DainikSavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਟਾਈਮ ਅਸੀਂ ਮੌਜੂਦ ਹਾਂ ਕਪੂਰਥਲਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ, ਜਿੱਥੇ ਸਾਡੇ ਨਾਲ ਨੇ Manav Uppal, ਜੋ ਕਿ ਜੇ ਆਪਾਂ ਗੱਲ ਕਰੀਏ ਇੱਕ Dhillon Brothers ਦਾ ਜਿਹੜਾ ਵਾ 2023 16 2023 ਨੂੰ ਜਿਹੜਾ ਉਹ ਇੱਕ ਦੋ ਭਰਾਵਾਂ ਨੇ ਸੁਸਾਈਡ ਜਿਹੜਾ ਕਰ ਲਿਆ ਸੀ, ਉਸ ਮਾਮਲੇ ਦੇ ਵਿੱਚ ਗੱਲਬਾਤ ਕਰਾਂਗੇ ਅਸੀਂ। Manav Uppal ਜਿਹੜੇ ਉਹ ਮੌਜੂਦ ਨੇ, ਜਿਹੜੇ ਕਿ ਇਸ ਕੇਸ ਦੇ ਮੇਨ ਜਿਹੜੇ ਆ ਮਦਈ ਹੈ। ਗੱਲਬਾਤ ਕਰਾਂਗੇ। ਮਾਨਵ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਇੱਥੇ ਇੱਕ ਤੁਸੀਂ ਨਿੱਜੀ ਹੋਟਲ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਰੱਖੀ ਤੇ ਕੀ ਇਸ ਬਾਰੇ, ਇਸ ਕੇਸ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਸਰ, ਮੈਂ ਤੁਹਾਡੇ ਮਾਧਿਅਮ ਰਾਹੀਂ ਇੰਨੀ ਫਰਿਆਦ ਕਰਨਾ ਚਾਹੁੰਦਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਨੂੰ ਔਰ ਸਾਡੇ ਸਤਿਕਾਰਯੋਗ ਜਤਿੰਦਰਪਾਲ ਸਿੰਘ ਢਿੱਲੋਂ ਨੂੰ। ਮੇਰੀਆਂ ਦੋ ਕਾਨਫਰੰਸਸ ਹੋਈਆਂ ਸੀਗੀਆਂ, ਇੱਕ ਜਲੰਧਰ 24 ਅਕਤੂਬਰ ਨੂੰ, ਇੱਕ 4 ਨਵੰਬਰ ਨੂੰ, ਜੋ ਕਿ ਪਹਿਲੀ ਕਾਨਫਰੰਸ ਮੇਰੀ ਮਿਸਲੀਡ ਹੋ ਗਈ। ਜੋ ਮੈਂ ਕਹਿਣਾ ਚਾਹੁੰਦਾ ਸੀ ਉਹ ਕਿਸੇ ਨੇ ਸੁਣਿਆ ਨਹੀਂ ਔਰ ਉਹ ਚੀਜ਼ਾਂ ਚੱਕ ਲਈਆਂ ਗਈਆਂ ਜਿਹੜਾ ਮੇਰਾ ਬੜਾ ਕਲੀਅਰ ਜਿਹਾ ਪੁਆਇੰਟ ਸੀ ਅਕੋਰਡਿੰਗ ਟੂ ਜੋ ਮੇਰੇ ਕੋਲੇ ਖਬਰਾਂ ਆਈਆਂ ਜਾਂ ਜੋ ਮੈਂ ਵੈਰੀਫਾਈ ਕੀਤਾ। ਸੋ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦਾ, ਨਾ ਤਾਂ ਮੈਂ ਇਸ ਕੇਸ ਤੋਂ ਪਿੱਛੇ ਆ, ਜੋ ਪਰਿਵਾਰ ਨੇ ਉਸ ਤੋਂ ਬਾਅਦ ਮੇਰੇ ਤੇ ਪੁਲਿਸ ਨੂੰ ਸਵਾਲ ਪੁੱਛਣ ਤੇ ਪਰਿਵਾਰ ਨੇ ਮੇਰੇ ਤੇ ਐਲੀਗੇਸ਼ਨ ਲਾਤੇ ਸੀ ਕਿ ਮਾਨਵ ਇਸ ਕੇਸ ਦੇ ਵਿੱਚ ਦਬਾਅ ਦੇ ਹੇਠ ਆ ਜਾਂ ਮਾਨਵ ਯੂ ਟਰਨ ਲੈ ਗਿਆ। ਤਾਂ ਮੈਂ ਕਲੀਅਰ ਕਰ ਦੇਵਾਂ ਜੀ, ਨਾ ਤਾਂ ਮੈਂ ਯੂ ਟਰਨ ਲਿਆ, ਨਾ ਮੈਂ ਕਿਸੇ ਦਬਾਅ ਦੇ ਹੇਠ ਆ। ਮੈਂ ਤਾਂ ਇਸ ਢਿੱਲੋਂ ਜੋ ਬ੍ਰਦਰ ਜੋ ਸੁਸਾਈਡਲ ਕੇਸ ਆ, ਇਸ ਲਈ ਫਾਈਟ ਕੀਤੀ ਹੈ ਇੱਕ ਸਾਲ ਲਗਾਤਾਰ, ਔਰ ਮੈਂ ਇੱਕ ਸਾਲ ਸਵਾ ਸਾਲ ਦੀ ਫਾਈਟ ਤੋਂ ਬਾਅਦ ਜਦੋਂ ਮੇਰੇ ਹੱਥ ਕੋਈ ਨਤੀਜਾ ਨਹੀਂ ਲੱਗਾ, 90 ਦਿਨ 'ਚ ਚਲਾਨ ਪੇਸ਼ ਹੋਣਾ ਸੀ, ਅਜੇ ਤੱਕ ਇਸ ਕੇਸ ਦਾ ਚਲਾਨ ਨਹੀਂ ਪੇਸ਼ ਹੋਇਆ, ਮੇਰਾ ਉਹ ਦੁੱਖ ਸੀ। ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ, ਮੇਰਾ ਉਹ ਦੁੱਖ ਸੀ। ਔਰ ਪਰਿਵਾਰ ਨੇ ਮੇਰੇ ਤੇ ਬਿਨਾਂ ਸੋਚੇ ਸਮਝੇ ਦੂਸ਼ਣਬਾਜ਼ੀ ਕਰਤੀ, ਮੇਰਾ ਇਹ ਦੁੱਖ ਸੀ।
ਪਰ ਇਸ ਕੇਸ ਵਿੱਚ ਤਾਂ ਐਸਆਈਟੀ ਜਿਹੜੀ ਆ ਉਹ ਗਠਿਤ ਕਰ ਦਿੱਤੀ ਗਈ, ਜਿਹਦੇ ਵਿੱਚ ਕਪੂਰਥਲਾ ਐਸਐਸਪੀ ਜਿਹੜੇ ਮੈਡਮ ਚੇਅਰਮੈਨ ਜਿਹੜੇ ਉਹ ਬਣਾ ਦਿੱਤੇ ਗਏ ਆ, ਤੇ ਫਿਰ ਵੀ ਕਿਉਂ ਕੇਸ ਨੂੰ ਇੰਨਾ ਟਾਈਮ ਲੱਗ ਰਿਹਾ?
ਸਰ, ਮੈਂ ਤੁਹਾਡੇ ਮਾਧਿਅਮ ਰਾਹੀਂ ਕੁਐਸਚਨ ਅੱਗੇ ਵੀ ਮੀਡੀਆ ਰਾਹੀਂ ਮੈਂ ਇਹੀ ਕੁਐਸਚਨ ਕੀਤਾ ਸੀ ਵੀ 14 ਮਹੀਨਿਆਂ ਦੀ ਇਨਵੈਸਟੀਗੇਸ਼ਨ ਹੋ ਗਈ ਹੈ, 400 ਕੁਛ ਦਿਨ ਹੋ ਚੁੱਕੇ ਆ, ਅਜੇ ਤੱਕ ਐਸਾ ਕਿਹੜਾ ਪ੍ਰੂਫ ਆ ਵੀ ਜਿਹੜਾ ਉਹਨਾਂ ਦੇ ਅਗੇਂਸਟ ਨਹੀਂ ਮਿਲ ਰਿਹਾ, ਜਿਹਦੇ ਕਰਕੇ ਨਾ ਤਾਂ ਉਹਨਾਂ ਦੀ ਅਜੇ ਤੱਕ ਇਸ ਕੇਸ ਦੇ ਵਿੱਚ ਅਰੈਸਟ ਪਈ ਹੈ, ਨਾ ਇਸ ਕੇਸ ਦੇ ਵਿੱਚ ਚਲਾਨ ਪੇਸ਼ ਹੋਇਆ। 14 ਮਹੀਨਿਆਂ ਬਾਅਦ ਵੀ ਐਸਾ ਕਿਹੜਾ ਪੁਆਇੰਟ ਆ ਵੀ ਜਿਹਦੇ ਤੋਂ ਅਸੀਂ ਜਿਹਦਾ ਇੰਤਜ਼ਾਰ ਕਰ ਰਹੇ ਹਾਂ? ਔਰ ਮੈਂ ਪ੍ਰੈਸ ਮੀਡੀਆ ਰਾਹੀਂ ਖਬਰ ਪੜ੍ਹੀ ਸੀ ਵੀ ਡੀਐਨਏ ਦੁਬਾਰਾ ਦਿੱਤਾ ਗਿਆ। ਇਟ ਮੀਨ ਜਿਹੜਾ ਪਹਿਲਾ ਡੀਐਨਏ ਸੀ ਉਹ ਕਿਤੇ ਨਾ ਕਿਤੇ ਉਹਦੇ ਵਿੱਚ ਕੁਝ ਨੁਕਸ ਹੋਏਗਾ ਜੋ ਦੁਬਾਰਾ ਡੀਐਨਏ ਦਿੱਤਾ ਗਿਆ। ਜਦੋਂ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਪਾਈ ਸੀ ਇਸ ਕੇਸ ਦੀ ਸਟੇਟਸ ਰਿਪੋਰਟ ਲਈ, ਪਹਿਲਾਂ ਸੀਬੀਆਈ ਲਈ ਪਾਈ ਸੀ, ਉਹ ਡਿਸਪੋਜ਼ ਆਫ ਹੋ ਗਈ। ਉਸ ਤੋਂ ਬਾਅਦ ਮੈਂ ਦੁਬਾਰਾ ਫਿਰ ਇਹਦੇ ਵਿੱਚ ਇੱਕ ਰਿਟ ਪਟੀਸ਼ਨ ਪਾਉਣਾ, ਉਹਦੇ ਵਿੱਚ 31/12 ਲਈ ਕੇਸ ਬਾਉਂਡ ਕਰ ਦਿੰਦੇ ਆ। ਮੇਰਾ ਦੁੱਖ ਇਹ ਹੈ ਵੀ ਅਗਰ ਮੈਂ 31/12 ਰਿਟ ਪਟੀਸ਼ਨ ਪਾਈ ਸੀ, ਉਹ ਸੌਰੀ ਮਤਲਬ ਅਗਸਤ, ਮਤਲਬ ਕੁਛ ਮਹੀਨੇ ਪਹਿਲਾਂ, ਸੋ ਉਹਦੇ ਵਿੱਚ ਕੀ ਐਸਐਸਪੀ ਸਾਹਿਬ ਜਾਂ ਜਿਹੜਾ ਵੀ ਉੱਥੇ ਸੰਬੰਧਿਤ ਅਦਾਰੇ ਨਾਲ ਇਸ ਨਾਲ ਰਿਲੇਟਡ ਉੱਥੇ ਗਏ ਸੀ, ਉਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਮੰਗ ਕੀਤੀ ਡੀਐਨਏ ਦੀ। ਮੇਰੀ ਪ੍ਰੈਸ ਕਾਨਫਰੰਸ ਤੋਂ ਬਾਅਦ ਡੀਐਨਏ ਦੁਬਾਰਾ ਚਲਾ ਜਾਂਦਾ ਔਰ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ ਇਸ ਚੀਜ਼ ਦੀ। ਸੋ ਮੇਰਾ ਕਿਤੇ ਨਾ ਕਿਤੇ ਮੇਰਾ ਦੁੱਖ ਵੀ ਹੈ, ਮੇਰੀ ਤਕਲੀਫ ਵੀ ਹੈ, ਪਰਿਵਾਰ ਤੋਂ ਵੀ ਮੈਂ ਥੋੜਾ ਜਿਹਾ ਡਿਸਅਪੁਆਇੰਟ ਆ ਵੀ ਮੇਰੇ ਤੇ ਦੂਸ਼ਣਬਾਜ਼ੀ ਕਰ ਦਿੱਤੀ ਗਈ।
ਪਰ ਇੱਕ ਸਵਾਲ ਇਹ ਹੈ ਕਿ ਇਕੱਲੇ ਤੁਸੀਂ ਇਸ ਕੇਸ ਦੇ ਵਿੱਚ ਲੜਾਈ ਲੜ ਰਹੇ ਹੋ, ਪਰਿਵਾਰ ਕਿਉਂ ਪਿੱਛੇ ਬੈਕਅਪ ਤੇ ਚਲਾ ਗਿਆ?
ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਪਰਿਵਾਰ ਨੂੰ ਹੀ ਰਿਕੁਐਸਟ ਕਰ ਰਿਹਾ, ਕਿਉਂਕਿ ਜੋ ਮੈਂ ਕਾਨਫਰੰਸ ਇਕੱਲੇ ਕੀਤੀਆਂ, ਇਹੀ ਕਾਨਫਰੰਸਸ ਅਗਰ ਪਰਿਵਾਰ ਮੇਰੇ ਨਾਲ ਕਰਦਾ ਤੇ ਇਹਦਾ 10 ਗੁਣਾ ਵੱਧ ਇਫੈਕਟ ਪੈਣਾ ਸੀ। ਮੇਰੀਆਂ ਕਾਨਫਰੰਸਸ ਦੀ ਜ਼ੀਰੋ ਵੈਲਿਊ ਹੈ ਅਗਰ ਪਰਿਵਾਰ ਨਹੀਂ ਹੈ, ਬਟ ਕੋਰਟ ਦੇ ਵਿੱਚ ਇਸ ਕੇਸ ਦੇ ਵਿੱਚ ਵਾਹਦ ਮੇਰੀ ਵੈਲਿਊ ਹੈ, ਕਿਉਂਕਿ ਮੈਂ ਇਸ ਕੇਸ ਦਾ ਕੰਪਲੇਨੈਂਟ ਹਾਂ ਔਰ ਬੀਇੰਗ ਅ ਕੰਪਲੇਨੈਂਟ ਮੇਰਾ ਰਾਈਟ ਹੈ, ਸੰਵਿਧਾਨਿਕ ਅਧਿਕਾਰ ਹੈ ਮੇਰੇ ਕੋਲੇ ਕੁਐਸਚਨ ਪੁੱਛਣ ਦਾ ਪੁਲਿਸ ਨੂੰ। ਅਗਰ ਕੱਲ ਨੂੰ ਕੋਈ ਪਰਚਾ ਦਰਜ ਹੁੰਦਾ ਤੇ ਪੁਲਿਸ ਪਹਿਲਾਂ ਵੈਰੀਫਾਈ ਕਰਕੇ ਪਰਚਾ ਦਰਜ ਕਰਦੀ ਹੈ। ਸੋ ਇਹ ਜੋ ਪਰਚਾ ਦਰਜ ਵੀ ਹੋ ਗਿਆ, ਉਹ ਡਿਸਮਿਸ ਵੀ ਹੋ ਗਏ, ਸਸਪੈਂਡ ਵੀ ਹੋ ਗਏ, ਪਰ ਅਜੇ ਤੱਕ ਇਸ ਕੇਸ ਦੇ ਵਿੱਚ ਨਾ ਤਾਂ ਕੋਈ ਅਰੈਸਟ ਵਾਲੀ ਕੋਈ ਗੱਲ ਆਈ ਹੈ, ਨਾ ਹੀ ਇਸ ਕੇਸ ਦੇ ਵਿੱਚ ਆਇਆ ਵੀ ਉਹਨਾਂ ਦਾ ਚਲਾਨ ਪੇਸ਼ ਕਰ ਦਿੱਤਾ ਵੀ ਚਲਾਨ ਦੀ ਮਿਆਦ ਪੇਸ਼ ਕਰਨੀ 90 ਦਿਨ ਦੀ ਹੈ, ਪਰ 90 ਦਿਨ ਤੋਂ ਬਾਅਦ 14 ਮਹੀਨੇ ਹੋ ਚੁੱਕੇ ਆ, ਚਲਾਨ ਪੇਸ਼ ਕਿਉਂ ਨਹੀਂ ਹੋ ਰਿਹਾ? ਐਡੀ ਲੰਮੀ ਇਨਵੈਸਟੀਗੇਸ਼ਨ ਚਲੀ ਗਈ ਹੈ। ਮੈਂ ਤਾਂ ਵਰੀ ਆ ਵੀ ਇੰਨਾ ਲੰਮੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕੋਲੇ ਕੋਈ ਪ੍ਰੂਫ ਹੀ ਨਹੀਂ ਮਿਲਿਆ ਉਹਨਾਂ ਦੇ ਬਰਖਲਾਫ ਵੀ ਅਸੀਂ ਉਹਨਾਂ ਤੇ ਕਾਰਵਾਈ ਕਰ ਸਕੀਏ। ਸੋ ਮੇਰੀ
ਇਸ ਸੰਬੰਧ ਚ ਕਪੂਰਥਲਾ ਐਸਐਸਪੀ ਮੈਡਮ ਨਾਲ ਗੱਲਬਾਤ ਹੋ ਪਾਈ ਤੁਹਾਡੇ ਨਾਲ?
ਦੇਖੋ ਜੀ, ਮੈਂ ਪਰਸੋਂ ਕੋਈ ਸੱਜਣ ਇੰਟਰਵਿਊ ਲੈ ਰਹੇ ਸੀ ਤੇ ਮੈਂ ਉਦੋਂ ਵੀ ਐਸਐਸਪੀ ਸਾਹਿਬ ਨੂੰ ਦੋ ਵਾਰੀ ਫੋਨ ਕੀਤਾ ਤੇ ਉਹਨਾਂ ਨੇ ਫੋਨ ਉਹਨਾਂ ਦਾ ਅੰਗੇਜ ਆ ਰਿਹਾ ਸੀ, ਬਟ ਉਹਦੇ ਵਿੱਚ ਤੁਹਾਡੀ ਕਾਲ ਚਲੀ ਜਾਂਦੀ ਹੈ। ਸੋ ਉਹਨਾਂ ਦੀ ਬੈਕ ਕਾਲ ਤਾਂ ਨਹੀਂ ਆਈ ਮੈਨੂੰ, ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ, ਇਸ ਕੇਸ ਦੇ ਵਿੱਚ ਮੇਰਾ ਕੋਈ ਪੁਲਿਸ ਨਾਲ ਜਾਤੀ ਕੋਈ ਨਾ ਤਾਂ ਨਵਦੀਪ ਸਿੰਘ ਨਾਲ ਵੈਰ ਹੈ, ਨਾ ਮੇਰਾ ਐਸਐਸਪੀ ਸਾਹਿਬ ਨਾਲ ਮੈਂ ਕੋਈ ਅਥਾਰਟੀ ਨਹੀਂ ਹੈ ਵੀ ਇਹਨਾਂ ਨੂੰ ਕੁਐਸਚਨ ਕਰਾਂ। ਮੈਂ ਤਾਂ ਸਿਰਫ ਇੱਕ ਮੰਗ ਕਰ ਰਿਹਾ ਵੀ ਇਸ ਕੇਸ ਦੇ ਵਿੱਚ ਉਹ ਇੱਕ ਛੋਟੀ ਜਿਹੀ ਬਾਈਟ ਦੇ ਦੇਣ ਜਾਂ ਮੈਨੂੰ ਬੁਲਾ ਕੇ ਦੱਸ ਦੇਣ ਵੀ ਪੁੱਤਰ, ਅਸੀਂ ਇਸ ਕੇਸ ਦੇ ਵਿੱਚ ਆਹ ਚੀਜ਼ ਕਰ ਰਹੇ ਹਾਂ ਔਰ ਅਸੀਂ ਬਹੁਤ ਜਲਦੀ ਦੋਸ਼ੀਆਂ ਦੇ ਬਰਖਲਾਫ ਕਾਰਵਾਈ ਕਰਾਂਗੇ। ਮੇਰਾ ਤਾਂ ਸਿਰਫ ਇੰਨੀ ਮੰਗ ਸੀ ਔਰ ਇਹ ਮੰਗ ਮੈਂ ਪਰਿਵਾਰ ਲਈ ਕੀਤੀ ਸੀ, ਬਟ ਪਰਿਵਾਰ ਵੀ ਇਸ ਚੀਜ਼ 'ਚ ਮੇਰੇ ਅਗੇਂਸਟ ਆ। ਔਰ ਇਸ ਕੇਸ ਦੇ ਵਿੱਚ ਦੇਖੋ, ਐਸਐਸਪੀ ਸਾਹਿਬ ਨੇ ਉਹ ਜਵਾਬਦੇਹ ਨੇ ਮਾਨਯੋਗ ਹਾਈ ਕੋਰਟ ਨੂੰ, ਮੈਨੂੰ ਉਹ ਜਵਾਬਦੇਹ ਨਹੀਂ ਹੈਗੇ, ਬਟ ਇਸ ਕੇਸ ਦਾ ਕੰਪਲੇਂਟ ਹੋਣ ਦੇ ਨਾਤੇ ਮੇਰੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ, ਉਹ ਵੱਡੀ ਚੀਜ਼ ਹੈ। ਕੱਲ ਨੂੰ ਮਾਨਯੋਗ ਹਾਈ ਕੋਰਟ 'ਚ, ਮਾਨਯੋਗ ਥੱਲੇ ਜਿਹੜੇ ਸਾਡੇ ਸੰਬੰਧਿਤ ਸੈਸ਼ਨ ਕੋਰਟ ਨੇ, ਉਹਨਾਂ ਵਿੱਚ ਮੈਨੂੰ ਹੀ ਪੇਸ਼ ਹੋਣਾ ਪੈਣਾ। ਉਹ ਸਵਾਲ ਜਵਾਬ ਮੈਨੂੰ ਹੋਣਗੇ, ਨਾ ਕਿ ਪਰਿਵਾਰ ਨੂੰ, ਨਾ ਪਬਲਿਕ ਨੂੰ, ਨਾ ਸਾਡੇ ਮੀਡੀਆ ਭਰਾਵਾਂ ਨੂੰ, ਨਾ ਕਿਸੇ ਹੋਰ ਬੰਦਿਆਂ ਨੂੰ, ਨਾ ਹਾਇਰ ਅਥਾਰਟੀਜ਼ ਨੂੰ। ਉੱਥੇ ਆਈਓ ਜਾਏਗਾ, ਮਾਨਵ ਜਾਏਗਾ ਔਰ ਕੇਸ ਇਹ ਉਸ ਹਿਸਾਬ ਨਾਲ ਚੱਲੇਗਾ। ਗਵਾਹੀਆਂ ਕਿੱਥੇ ਨੇ? ਇੰਨੀਆਂ ਬੰਦਿਆਂ ਦੀਆਂ ਗਵਾਹੀਆਂ ਹੋ ਗਈਆਂ ਇਸ ਕੇਸ ਦੇ ਵਿੱਚ। ਜਦੋਂ ਇਹ ਪਰਚਾ ਦਰਜ ਹੁੰਦਾ, ਕਮ ਸੇ ਕਮ ਇਹਦੇ ਵਿੱਚ 4-5 ਕੰਪਲੇਨਟ ਤਾਂ ਬਣਦੇ। ਮੇਰੇ ਤੇ ਅੱਜ ਈਜ਼ੀ ਹੋ ਗਿਆ ਦੂਸ਼ਣਬਾਜ਼ੀ ਕਰਨੀ ਤੇ ਇਸ ਕੇਸ ਦਾ ਉਹਨਾਂ ਦਾ ਇਹ ਨਹੀਂ ਸੀ ਫਰਜ਼ ਬਣਦਾ ਵੀ ਅਸੀਂ ਵੀ ਇਸ ਕੇਸ 'ਚ ਕੰਪਲੇਨਟ ਬਣੀਏ? ਫਾਦਰ ਸਾਹਿਬ ਤਾਂ 16 ਨੂੰ ਵੀ ਸੀਗੇ, 17 ਨੂੰ ਸੀ।
ਤੁਹਾਨੂੰ ਲੱਗਦਾ ਇਹੀ ਹੈ ਕਿ ਜਿਹੜੀ ਪੁਲਿਸ ਪੂਰੀ ਤਰ੍ਹਾਂ ਆਪਣੇ ਤਫਤੀਸ਼ ਜਿਹੜੀ ਹੈ ਕਰਕੇ ਕਾਰਵਾਈ ਜਿਹੜੀ ਆ ਉਹ ਨਹੀਂ ਕਰ ਰਹੀ?
ਦੇਖੋ ਜੀ, ਦੇਖੋ, ਉਹ ਇਨਵੈਸਟੀਗੇਸ਼ਨ ਕਰ ਰਹੇ ਨੇ, ਬਟ ਕਿਹੜਾ ਪੱਖ ਰਹਿ ਗਿਆ ਜਿਹਦੇ ਵਿੱਚ ਅਜੇ ਤੱਕ ਵੀ ਇਨਵੈਸਟੀਗੇਸ਼ਨ ਪੈਂਡਿੰਗ ਹੈ? ਸੋ ਮੈਂ ਤਾਂ ਇੱਕ ਛੋਟਾ ਜਿਹਾ ਸਵਾਲ ਕੀਤਾ ਸੀ ਵੀ ਮੈਨੂੰ ਸਿਰਫ ਦੱਸ ਦਿੱਤਾ ਜਾਵੇ ਵੀ ਇਸ ਕੇਸ ਦੇ ਵਿੱਚ ਹੁਣ ਤੱਕ ਹੋਇਆ ਕੀ ਹੈ। 14 ਮਹੀਨਿਆਂ ਦੀ ਇਨਕੁਆਇਰੀ ਦੇ ਵਿੱਚ ਸਾਡੇ ਕੋਲੋਂ ਇੱਕ ਚਲਾਨ ਨਹੀਂ ਪੇਸ਼ ਹੋ ਰਿਹਾ। ਐਸੀਆਂ ਕਿਹੜੀਆਂ ਖਾਮੀਆਂ ਨੇ? ਕੀ ਮੇਰੇ ਵੱਲੋਂ ਲਾਏ ਗਏ ਦੋਸ਼ ਬੇਬੁਨਿਆਦ ਨੇ, ਝੂਠੇ ਨੇ? ਇਹ ਰੀਜ਼ਨ ਹੈ ਕਿ ਇਹ ਕੇਸ ਹਾਈਲਾਈਟਡ ਹੋਣ ਕਰਕੇ ਇੱਕ ਡਰ ਹੈ, ਇੱਕ ਪ੍ਰੈਸ਼ਰ ਹੈ ਵੀ ਜੇ ਇਹਦਾ ਨਤੀਜਾ ਗਲਤ ਦਿੱਤਾ ਗਿਆ ਤਾਂ ਕਿਤੇ ਸਾਡੇ ਤੇ ਕੋਈ ਐਲੀਗੇਸ਼ਨ ਨਾ ਆ ਜਾਏ। ਦੇਖੋ, ਇਸ ਕੇਸ ਦੇ ਵਿੱਚ ਮਾਨਵ ਉੱਪਲ ਕੱਲਾ ਵਾਹਦ ਇਸ ਚੀਜ਼ ਨੂੰ ਸਫਰ ਕਰ ਰਿਹਾ। ਜੇ ਓਨੈਸਟਲੀ ਪੁੱਛੋ ਤਾਂ ਮੇਰੇ ਨਾਲ ਇਸ ਡੇਟ ਦੇ ਵਿੱਚ ਕੋਈ ਬੰਦਾ ਨਹੀਂ ਹੈਗਾ, ਕਿਉਂਕਿ ਰੀਜ਼ਨ ਕੀ ਹੈ, ਮੈਂ ਇਹ ਵੀ ਨਹੀਂ ਕਹਿ ਸਕਦਾ ਪਰਿਵਾਰ ਮੇਰੇ ਨਾਲ ਹੈ, ਕਿਉਂਕਿ ਉਹਨੇ ਤਾਂ ਆਲਰੇਡੀ ਮੇਰੇ ਤੇ ਦੂਸ਼ਣਬਾਜ਼ੀ ਕਰਤੀ। ਮੈਂ ਤੁਹਾਡੇ ਮਾਧਿਅਮ ਤੇ ਇਹ ਵੀ ਨਹੀਂ ਕਹਿੰਦਾ ਪਰਿਵਾਰ ਮੇਰੇ ਨਾਲ ਆ। ਉਹ ਤਾਂ ਉਹਨਾਂ ਨੂੰ ਇਹ ਚੀਜ਼ ਸਟੇਟਮੈਂਟ ਦੇਣੀ ਹੀ ਨਹੀਂ ਚਾਹੀਦੀ ਸੀ। ਬੇਸ਼ੱਕ ਸਾਡੇ ਕੋਈ ਮਤਭੇਦ ਹੈ ਨਹੀਂ ਗੇ, ਹੁੰਦੇ ਵੀ ਤਾਂ ਵੀ ਪਰਿਵਾਰ ਨੂੰ ਇੱਕ ਬਹੁਤ ਵੱਡਾ ਇੱਕ ਸਿਆਣਪ ਵਾਲਾ ਰੋਲ ਅਦਾ ਕਰਨਾ ਚਾਹੀਦਾ ਸੀ।
ਅੱਛਾ, ਹੁਣ ਹੁਣ ਮੰਗ ਕੀ ਕਰਦੇ ਹੋ ਤੁਸੀਂ? ਕੀ ਕੀ ਮੰਗ ਕੀ ਹੈ ਤੁਹਾਡੀ?
ਮੰਗ ਮੇਰੀ ਇਹ ਹੈ ਵੀ 31/12 ਨੂੰ ਜਿਹੜੀ ਸਟੇਟਸ ਰਿਪੋਰਟ ਪੇਸ਼ ਕਰਨੀ ਹੈ, ਉਹ ਬਹੁਤ ਹੀ ਨਿਹਾਇਤ ਇਮਾਨਦਾਰੀ ਨਾਲ ਸੁਚੱਜੇ ਸੁਚੱਜੇ ਢੰਗ ਨਾਲ ਪੇਸ਼ ਕੀਤੀ ਜਾਵੇ ਤਾਂ ਕਿ ਇਸ ਕੇਸ ਦਾ ਕੋਈ ਨਤੀਜਾ ਨਿਕਲੇ।
ਤੇ ਇਹ ਸੀਗੇ ਸਾਡੇ ਨਾਲ Manav Uppal, ਜਿਹੜੇ ਕਿ ਢਿੱਲੋਂ ਬ੍ਰਦਰ ਦੇ ਕੇਸ ਦੇ ਵਿੱਚ ਜਿਹੜਾ ਵਾ ਖੁੱਲ੍ਹ ਕੇ ਜਿਹੜਾ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਕਪੂਰਥਲਾ ਤੋਂ ਕੈਮਰਾ ਮਨਿੰਦਰ ਰਾਜੂ ਦੇ ਨਾਲ DainikSavera TV, Kapurthala.